ਇਹ ਰੱਬ ਬਣ ਕੇ ਗੱਲ ਗੱਲ ਤੇ ਗਵਰਨਮੈਂਟ ਨੂੰ ਬਲੈਕਮੇਲ ਕਰਨ ਲੱਗ ਜਾਂਦੇ ਆ।
ਤਲਾਸ਼ੀਆਂ ਲੈ ਰਹੀ ਹੈ, ਜਿਵੇਂ ਉਹ ਕੋਈ ਮੁਖਬਰ ਹੁੰਦੇ ਆ ਜਾਂ ਮਤਲਬ ਗੈਂਗਸਟਰ ਹੁੰਦੇ ਆ ਜਾਂ ਕੋਈ ਮਤਲਬ ਚਿੱਟੇ ਨਸ਼ਾ ਵੇਚਣ ਵਾਲੇ ਹੁੰਦੇ ਆ।
ਹੂੰ ਹੂੰ
ਰੇਲ ਰੋਕੋ, ਸੜਕ ਰੋਕੋ, ਪਾਈਪ ਰੋਕੋ, ਆ ਰੋਕੋ, ਉਹ ਰੋਕੋ ਕਰ।
ਉਹ ਕਹਿੰਦੇ ਪੰਜਾਬ ਦਾ ਨੁਕਸਾਨ ਹੋ ਰਿਹਾ ਇਹਨਾਂ ਧਰਨਿਆਂ ਦੇ ਨਾਲ ਕਹਿੰਦੇ।
ਜਿਹੜਿਆਂ ਨਾਲ ਹੋ ਰਿਹਾ ਉਹਨਾਂ ਨਾਲ ਤਾਂ ਕਹਿੰਦਾ ਮੇਰੀ ਆੜੀ ਪਾਈ ਵੀ ਹੈ।
ਮੈਂ ਪੁੱਛਿਆ ਵੀ ਪਰਸੋਂ ਵਾਲੇ ਮੋਰਚੇ ਦਾ ਕੀ ਬਣਾ, ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ। ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਿਉਂ ਬਿਠਾਈ ਰੱਖਿਆ ਤੁਸੀਂ?
ਉਹ ਬੈਠੇ ਨੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਉਹ ਉਹਨਾਂ ਨੂੰ ਕਹੇ, ਸੰਯੁਕਤ ਮੋਰਚੇ ਨੂੰ ਥੋੜ੍ਹਾ ਕਹਿ ਸਕਦਾ, ਉਹ ਵੱਖਰੇ ਮੋਰਚੇ ਨੇ।
ਹੂੰ
ਜੇ ਅਸੀਂ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ ਜੀ। ਮੈਂ ਕਿਹਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ।
ਇਹਨੂੰ ਮੈਂ ਪੁੱਛਣਾ ਚਾਹੁੰਦਾ CM ਮਾਨ ਨੂੰ ਕਿ ਤੂੰ ਕਿੱਥੋਂ ਨਿਕਲਿਆ, ਮਤਲਬ ਤੂੰ ਇਹ ਐਜੀਟੇਸ਼ਨ ਦੇ ਵਿੱਚੋਂ ਪਾਰਟੀ ਨਿਕਲੀ ਆਪ।
ਤੁਹਾਡੇ ਤੋਂ ਸ਼ਾਇਦ ਘੱਟ ਖੇਤ ਗਏ ਹੋਣੇ, ਮੈਂ ਜ਼ਿਆਦਾ ਖੇਤ ਜਾਂਦਾ, ਠੀਕ ਹੈ ਨਾ? ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ। ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਂਸਲ ਹੈ।
ਇਹਨੂੰ ਕੀ ਪਤਾ ਇਸ ਗੱਲ ਦਾ, ਮੇਰੀ 20 ਕਿੱਲੇ ਕਣਕ ਬੀਜੀ ਹੋਈ ਆ, ਪਹਿਲਾਂ ਝੋਨਾ ਬੀਜਿਆ ਹੋਇਆ ਸੀ, 4 ਕਿੱਲੇ ਆਲੂ ਲਾਏ ਹੋਏ ਆ।
ਹੂੰ
ਇਹ ਕਿਵੇਂ ਕਹਿ ਸਕਦਾ ਕਿ ਸਾਨੂੰ ਪਤਾ ਨਹੀਂ ਇਹਦੇ ਬਾਰੇ?
ਜਿਸ ਤਰੀਕੇ ਦੇ ਨਾਲ ਬੀਤੇ ਦਿਨੀ ਕਿਸਾਨਾਂ ਦੀ bhagwantman ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਵੀ ਇਹ ਮੰਗਾਂ ਨੇ, ਇਹਨਾਂ ਨੂੰ ਪੂਰੀਆਂ ਕੀਤਾ ਜਾਣ। ਪਰ ਦੂਜੇ ਪਾਸੇ ਅੱਜ bhagwantman ਸਾਹਿਬ ਹੋਰਾਂ ਦਾ ਬਿਆਨ ਆਇਆ ਕਿ ਇੱਕ ਪਾਸੇ ਤਾਂ ਮੀਟਿੰਗ ਕਰਨਾ ਚਾਹੁੰਦੇ, ਦੂਜੇ ਪਾਸੇ ਸਾਨੂੰ ਕਹਿੰਦੇ ਕਿ ਅਸੀਂ ਧਰਨਾ ਵੀ ਲਾਉਣਾ ਹੈ, ਜਾਓ ਫਿਰ ਧਰਨਾ ਹੀ ਲਾ ਲਓ। ਬੀਤੇ ਦਿਨੀ ਵੀ ਇਹਨਾਂ ਨੇ ਕਿਹਾ ਕਿ ਸਾਡੇ ਨਾਲ ਜਿਹੜੀ ਹੈ ਬਦਸਲੂਕੀ ਕੀਤੀ ਗਈ ਹੈ, ਇਸ ਤਰੀਕੇ ਨਾਲ ਮੀਟਿੰਗ ਦੇ ਵਿੱਚੋਂ ਉੱਠ ਗਏ। ਸਾਡੇ ਨਾਲ ਇਸ ਵਕਤ ਫੋਨ ਲਾਈਨ ਦੇ ਉੱਤੇ ਬੂਟਾ ਸਿੰਘ ਬੁਰਜਗਿੱਲ ਨੇ, ਕਿਸਾਨ ਆਗੂ। ਗਿੱਲ ਸਾਹਿਬ, ਪਹਿਲਾਂ ਤਾਂ ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਕੱਲ੍ਹ ਇੱਕ ਮੀਟਿੰਗ ਹੋਈ ਸੀਗੀ ਜਿਸ ਦੇ ਵਿੱਚ ਤੁਹਾਨੂੰ ਇਹ ਲੱਗਿਆ ਕਿ ਕੁਛ ਤਾਂ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ, ਪਰ ਅੱਜ ਫਿਰ CM Punjab ਦਾ ਬਿਆਨ ਆਇਆ ਕਿ ਇੱਕ ਪਾਸੇ ਮੀਟਿੰਗ, ਦੂਜੇ ਪਾਸੇ ਕਹਿੰਦੇ ਧਰਨਾ ਲਾ ਲਵਾਂਗੇ। ਇਹ ਕਿਹੜੀ ਗੱਲ ਹੋਈ ਕਹਿੰਦੇ?
ਦੇਖੋ ਦੋ ਗੱਲਾਂ, ਇੱਕ ਜਿਹੜਾ 5 ਮਾਰਚ ਵਾਲਾ ਪ੍ਰੋਗਰਾਮ ਹੈ, ਇਹ ਆਲ ਇੰਡੀਆ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ, ਨਾ ਕਿ ਇਕੱਲਾ ਪੰਜਾਬ ਦਾ, ਪੂਰੇ ਇੰਡੀਆ ਦੇ ਵਿੱਚ ਲਾਗੂ ਹੋਣਾ ਇਹ।
ਜੀ ਜੀ ਜੀ।
ਉਹ ਕੋਈ 2 ਦਿਨ ਲਾਵੇ, ਕੋਈ 4 ਦਿਨ ਲਾਵੇ, ਕੋਈ ਹਫ਼ਤਾ ਲਾਵੇ, ਉਹ ਸਮਰੱਥਾ ਹੈ ਆਪੋ ਆਪਣੀ ਜਥੇਬੰਦੀਆਂ ਦੀ।
ਹੂੰ
ਕਿਉਂਕਿ ਜਿਹੜਾ ਕੌਮੀ ਖੇਤੀ ਨੀਤੀ ਦਾ ਖਰੜਾ ਇਹ ਸਾਰੀਆਂ ਸਟੇਟਾਂ ਨੂੰ ਭੇਜਿਆ ਹੋਇਆ।
ਜੀ ਹੂੰ
ਇਹਨਾਂ ਨੇ ਬੇਸ਼ੱਕ ਮਤਲਬ ਖਰੜਾ ਰੱਦ ਕਰਤਾ, ਪਰ ਇਹ ਤਾਂ ਨਹੀਂ ਹੈ ਕਿ ਮਤਲਬ ਉਹ ਸਾਰਾ ਰੱਦ ਹੋ ਗਿਆ।
ਹੂੰ ਹੂੰ
ਦੂਸਰੀਆਂ ਸਟੇਟਾਂ ਤੋਂ ਵੀ ਐਵੇਂ ਜਿਵੇਂ ਮੰਗ ਕੀਤੀ ਹੈ, ਇਹ ਤੋਂ ਵੀ ਅਸੀਂ ਇਹਦਾ ਧੰਨਵਾਦ ਵੀ ਕੀਤਾ ਸੀ ਮੁੱਖ ਮੰਤਰੀ ਸਾਹਿਬ ਕਿ ਤੁਸੀਂ ਇਹ ਖਰੜਾ ਰੱਦ ਕੀਤਾ ਤੇ ਤੁਸੀਂ ਹਮ ਰੁਤਬਾ ਜਿਹੜੇ ਹੈਗੇ CM, ਉਹਨਾਂ ਨੂੰ ਵੀ ਮਤਲਬ ਲੈਟਰ ਲਿਖੋ ਕਿ ਤੁਸੀਂ ਵੀ ਇਸ ਖਰੜੇ ਨੂੰ ਰੱਦ ਕਰੋ।
ਹੂੰ ਜੀ ਹੂੰ।
ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਇਸ ਗੱਲ ਦਾ ਕਿ ਇਹ ਮਤਲਬ ਖਰੜਾ ਕੇਂਦਰ ਨਾਲ ਸੰਬੰਧਿਤ ਹੈ, ਆਲ ਇੰਡੀਆ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ।
ਜੀ।
ਜਿੱਥੋਂ ਤੱਕ ਇਹਨਾਂ ਨਾਲ ਮੀਟਿੰਗ ਦਾ ਸਵਾਲ ਹੈ, ਮਾਰਚ 2023 ਦੇ ਵਿੱਚ ਇਹਨਾਂ ਨਾਲ ਸਾਡੀਆਂ 12 ਮੰਗਾਂ ਮੰਨੀਆਂ ਸੀ, ਇਹਨਾਂ ਨੇ ਸਾਡੀਆਂ ਮੀਟਿੰਗ ਕਰੀ ਸੀ, ਇੱਕ ਵੀ ਉਹਨਾਂ ਵਿੱਚੋਂ ਮੰਗ ਮੰਨੀ ਨਹੀਂ ਹੈ ਇਹਨਾਂ ਨੇ।
ਹੂੰ। ਜੀ।
12 ਮੰਗਾਂ ਤਾਂ ਅਸੀਂ ਉਹ ਪਾਈਆਂ ਸੀ ਪਿਛਲੀਆਂ ਚੱਕ ਕੇ, ਤੇ 6 ਮੰਗਾਂ ਅਸੀਂ ਨਵੀਆਂ ਐਡ ਕੀਤੀਆਂ ਸੀਗੀਆਂ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਸੀ।
ਜੀ। ਜੀ।
ਉਹ 12 ਮੰਗਾਂ ਦੇ ਵਿੱਚੋਂ ਮਤਲਬ ਕੋਈ ਇੱਕ ਵੀ ਲਾਗੂ ਨਹੀਂ ਕੀਤੀ। ਜਿਹੜੀਆਂ ਹੁਣ ਮਤਲਬ ਨੇ ਕਿਹਾ ਸੀ ਕਿ ਕੁਝ ਮੈਂ ਹਾਂ ਕਰਤੀ ਸੀ, ਨਾਲ ਹੀ ਜਦੋਂ ਹਾਂ ਕਰਕੇ ਕਹਿੰਦਾ ਵੀ ਜੇ ਤੁਸੀਂ ਉਹ ਮੋਰਚਾ ਲਾਉਂਗੇ ਮਤਲਬ 5 ਮਾਰਚ ਵਾਲਾ, ਤਾਂ ਇਹ ਵੀ ਛੱਡੂਗਾ ਮੈਂ।
ਜੀ। ਜੀ। ਹੂੰ।
ਜਾਣੀ
ਉਹ ਕਹਿੰਦੇ ਕਿ ਇਹ ਮੰਗਾਂ ਸਾਡੇ ਨਾਲ ਕਹਿੰਦੇ ਜੁੜਦੀਆਂ ਹੀ ਨਹੀਂ, ਪੰਜਾਬ ਨਾਲ ਤਾਂ ਜੁੜਦੀਆਂ ਨਹੀਂ, ਕੇਂਦਰ ਨਾਲ ਜੁੜਦੀਆਂ, ਕਹਿੰਦੇ ਕਿ ਅਸੀਂ ਕਿਸ ਤਰੀਕੇ ਨਾਲ ਕਹਿੰਦੇ ਫਿਰ ਵੀ ਅਸੀਂ ਮੀਟਿੰਗ ਲੈ ਲਈ ਕਹਿੰਦੇ ਤੁਹਾਡੀ।
ਦੇਖੋ, ਅਸੀਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜਾ ਬਾਸਮਤੀ ਹੈ ਇਹਦੇ ਤੇ MSP Punjab ਸਰਕਾਰ ਦੇਵੇ, ਜਿਹੜਾ ਆਲੂ ਹੈ ਉਹਦੇ ਤੇ ਬਾਸਮਤੀ ਪੰਜਾਬ ਸਰਕਾਰ ਦੇਵੇ, ਮੂੰਗੀ ਤੇ ਬਾਸਮਤੀ ਪੰਜਾਬ ਸਰਕਾਰ ਦੇਵੇ, ਮਟਰਾਂ ਤੇ ਦੇਵੇ, ਗੋਭੀ ਤੇ ਦੇਵੇ।
ਜੀ। ਜੀ। ਹੂੰ। ਹੂੰ।
ਇਹ ਅਸੀਂ ਇਹਨਾਂ ਤੇ ਰੱਖੀਆਂ ਸੀਗੀਆਂ 6 ਫਸਲਾਂ ਕਿ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਜਦੋਂ ਤੁਸੀਂ ਸਰਕਾਰ ਬਣਾਈ ਆ ਉਦੋਂ ਤੁਸੀਂ ਕਿਹਾ ਵੀ ਸੀ ਕਿ ਅਸੀਂ MSP ਦੇਵਾਂਗੇ।
ਹੂੰ।
ਇਹ ਕਿਵੇਂ ਸੈਂਟਰ ਨਾਲ ਹੋ ਗਈਆਂ? ਮਤਲਬ ਜਿਹੜੇ ਆਲੂ ਤਾਂ ਸੈਂਟਰ ਖਰੀਦਦਾ ਹੀ ਨਹੀਂ, ਦੂਜੀਆਂ ਫਸਲਾਂ ਜਿਹੜੀ ਗੋਭੀ ਆ ਉਹ ਸੈਂਟਰ ਖਰੀਦਦਾ ਹੀ ਨਹੀਂ, ਬਾਸਮਤੀ ਸੈਂਟਰ ਖਰੀਦਦਾ ਹੀ ਨਹੀਂ।
ਜੀ। ਜੀ। ਜੀ।
ਇਹ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਸੀ। ਸਮਾਰਟ ਮੀਟਰਾਂ ਦੀ ਵੀ ਸਾਡੇ ਨਾਲ ਮਤਲਬ ਇਹਨੇ ਮੰਗ ਮੰਨੀ ਸੀ ਉਦੋਂ 2023 ਦੇ ਵਿੱਚ ਕਿ ਅਸੀਂ ਚਿੱਪ ਵਾਲੇ ਮੀਟਰ ਨਹੀਂ ਲਾਵਾਂਗੇ, ਪਰ ਨਹੀਂ ਲਾਗੂ ਕੀਤੀ।
ਹੂੰ।
ਅਸੀਂ ਕਰਜ਼ੇ ਦਾ ਮੁੱਦਾ ਉਠਾਇਆ ਸੀ ਕਿ ਜਿਹੜਾ ਕਰਜ਼ਾ ਹੈ ਪੰਜਾਬ ਦੇ ਕਿਸਾਨਾਂ ਸਿਰ 2 ਲੱਖ ਕਰੋੜ ਦਾ, ਉਹ ਪਹਿਲਾਂ ਅਸੀਂ ਏਜੰਡੇ ਤੇ ਲੈ ਕੇ ਆਂਦਾ ਕਿ ਤੁਸੀਂ ਜਦੋਂ ਦੀ ਸਰਕਾਰ ਬਣੀ ਉਹਨੂੰ ਪੈਰਾਂ 'ਚ ਰੋਲਤਾ, ਖੁਦਕਸ਼ੀਆਂ ਦੁਬਾਰਾ ਸ਼ੁਰੂ ਹੋ ਗਈਆਂ।
ਜੀ। ਹੂੰ।
ਵਨ ਟਾਈਮ ਸੈਟਲਮੈਂਟ ਸਕੀਮ ਦੀ ਅਸੀਂ ਮੰਗ ਕੀਤੀ ਸੀ ਕਿ ਯਕ ਲਖਤ ਕਰਜ਼ਾ ਨਿਬੜੇ ਤੇ ਇਹ ਕਰਜ਼ਾ ਨਿਬੇੜੂ ਕਾਨੂੰਨ ਵੀ ਬਣੇ।
ਹੂੰ।
ਇਹ ਸਾਰੀਆਂ ਪੰਜਾਬ ਨਾਲ ਸੰਬੰਧਿਤ ਮੰਗਾਂ ਸੀਗੀਆਂ।
ਜੀ। ਜੀ। ਮਾਨ ਸਾਹਿਬ ਇਹ ਵੀ ਕਹਿੰਦੇ ਨਜ਼ਰ ਆਏ ਕਿ ਅਸੀਂ ਇਕੱਲਾ ਤੁਹਾਨੂੰ ਜਵਾਬ ਦੇਣੀ ਹੈ, ਬਾਕੀ ਕਿੰਨੇ ਕਰੋੜ ਪੰਜਾਬ ਦੇ ਵਿੱਚ ਲੋਕ ਵਸਦੇ ਨੇ ਉਹਨਾਂ ਨੂੰ ਜਵਾਬਦੇਹ ਆ। ਕਦੇ ਤੁਸੀਂ ਰੇਲ ਰੋਕੋ ਕਰਦੇ ਹੋ, ਕਦੇ ਸੜਕ ਰੋਕੋ ਕਰਦੇ ਹੋ, ਕਦੇ ਤੁਸੀਂ ਪਾਈਪ ਰੋਕੋ ਕਰਦੇ ਹੋ, ਕਹਿੰਦੇ ਐਂ ਥੋੜ੍ਹੀ ਹੁੰਦਾ ਕਹਿੰਦੇ।
ਸੰਯੁਕਤ ਮੋਰਚੇ ਦਾ ਜਿਹੜਾ ਇਹ 5 ਵਾਲਾ ਪ੍ਰੋਗਰਾਮ ਹੈ, ਕੋਈ ਰੋਡ ਰੋਕਣ ਦਾ ਨਹੀਂ, ਕੋਈ ਸੜਕ ਰੋਕਣ ਦਾ ਨਹੀਂ, ਕੋਈ ਲਾਈਨ ਰੋਕਣ ਦਾ ਨਹੀਂ।
ਜੀ।
ਅਸੀਂ ਇੱਕ ਲਿਖਤੀ ਰਿਟਰਨ ਦੇ ਵਿੱਚ ਮਤਲਬ DC Chandigarh ਨੂੰ ਦੇ ਚੁੱਕੇ ਹਾਂ 28 ਫਰਵਰੀ ਨੂੰ ਕਿ ਸਾਨੂੰ 34 ਸੈਕਟਰ ਵਿਹਲਾ ਪਿਆ, ਉਹ 34 ਸੈਕਟਰ ਦਿੱਤਾ ਜਾਵੇ।
ਹੂੰ। ਜੀ। ਹੂੰ।
ਕਿੱਥੇ ਅਸੀਂ ਲੋਕਾਂ ਨੂੰ ਤੰਗ ਕੀਤਾ?
ਉਹ ਕਹਿੰਦੇ ਪੰਜਾਬ ਦਾ ਨੁਕਸਾਨ ਹੋ ਰਿਹਾ ਇਹਨਾਂ ਧਰਨਿਆਂ ਦੇ ਨਾਲ ਕਹਿੰਦੇ।
ਜਿਹੜਿਆਂ ਨਾਲ ਹੋ ਰਿਹਾ ਉਹਨਾਂ ਨਾਲ ਤਾਂ ਕਹਿੰਦਾ ਮੇਰੀ ਆੜੀ ਪਾਈ ਵੀ ਹੈ।
ਹੂੰ।
ਉਹ ਬੈਠੇ ਨੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਉਹ ਉਹਨਾਂ ਨੂੰ ਕਹੇ, ਸੰਯੁਕਤ ਮੋਰਚੇ ਨੂੰ ਥੋੜ੍ਹਾ ਕਹਿ ਸਕਦਾ, ਉਹ ਵੱਖਰੇ ਮੋਰਚੇ ਨੇ।
ਹੂੰ। ਹੂੰ। ਮਤਲਬ
ਇਹ ਬਖਲਾਟ ਦੇ ਵਿੱਚ ਆ ਕੇ ਸਾਰਾ ਕੁਝ ਕੀਤਾ ਇਹਨਾਂ ਨੇ।
ਹੂੰ। ਜਿਸ ਤਰੀਕੇ ਨਾਲ ਮਾਨ ਸਾਹਿਬ ਦੇ ਅੱਜ ਬਿਆਨ ਆਏ ਨੇ, ਬਿਆਨਾਂ ਨੂੰ ਕਿਵੇਂ ਦੇਖਦੇ ਹੋ ਕਿ ਇਹ ਦੇਣੇ ਬਣਦੇ ਸੀਗੇ ਉਹਨਾਂ ਦੇ ਬਿਆਨ, ਜਾਂ ਉਹ ਕਹਿੰਦੇ ਕਿ ਵੀ ਪੰਜਾਬ ਦੇ ਲੋਕਾਂ ਦੇ ਨਾਲ ਮੈਂ ਖੜਾ, ਬਾਕੀਆਂ ਨੂੰ ਵੀ ਜਵਾਬ ਦਿਆਂ, ਇਕੱਲਾ ਤੁਹਾਨੂੰ ਨਹੀਂ ਹੈ?
ਦੇਖੋ, ਆਪ ਖੁਦ ਮੂੰਹੋਂ ਕਹਿ ਵੀ ਰਿਹਾ ਉਹ ਕਿ ਲੋਕਾਂ ਦਾ ਜਮਹੂਰੀ ਹੱਕ ਹੈ।
ਜੀ।
ਇਹਨੂੰ ਮੈਂ ਪੁੱਛਣਾ ਚਾਹੁੰਦਾ CM ਮਾਨ ਨੂੰ ਕਿ ਤੂੰ ਕਿੱਥੋਂ ਨਿਕਲਿਆ, ਮਤਲਬ ਤੂੰ ਇਹ ਐਜੀਟੇਸ਼ਨ ਦੇ ਵਿੱਚੋਂ ਪਾਰਟੀ ਨਿਕਲੀ ਆਪ।
ਜੀ।
ਅੰਨਾ ਹਜ਼ਾਰੇ ਦੀ ਜਿਹੜੀ ਐਜੀਟੇਸ਼ਨ ਸੀ ਉਹਦੇ ਵਿੱਚੋਂ ਨਿਕਲੀ ਹੈ, ਉਹਨਾਂ ਨੇ ਵੀ ਇਹ ਐਜੀਟੇਸ਼ਨ ਕੀਤੀ ਹੈ। ਹੁਣ ਵੀ ਇਹ ਸਾਡਾ ਜਮਹੂਰੀ ਹੱਕ ਹੈ ਮਤਲਬ ਐਜੀਟੇਸ਼ਨ ਕਰਨ ਦਾ, ਇਹਨੂੰ ਕੌਣ ਰੋਕ ਦੂਗਾ?
ਉਹ ਕਹਿੰਦੇ ਨਹੀਂ ਲਾਉਣ ਦੇਵਾਂਗੇ, ਕਹਿੰਦੇ ਵੀ ਅਸੀਂ ਗ੍ਰਿਫਤਾਰੀਆਂ ਵੀ ਹੋਣਗੀਆਂ, ਕਹਿੰਦੇ ਸਭ ਕਰ ਲੈਣੇ ਆ। ਪੱਤਰਕਾਰਾਂ ਦਾ ਸਵਾਲ ਸੀਗਾ, ਕਹਿੰਦੇ ਗ੍ਰਿਫਤਾਰੀਆਂ।
ਉਹ ਦੇਖੋ, ਅਸੀਂ ਜਾਵਾਂਗੇ, ਟਰਾਲੀਆਂ ਟਰੈਕਟਰ ਲੈ ਕੇ ਚੰਡੀਗੜ੍ਹ ਨੂੰ ਜਾਵਾਂਗੇ, ਉਹ ਉਹਨਾਂ ਦੀ ਮਰਜ਼ੀ ਹੈ ਕੀ ਕਰਨਾ।
ਜੀ
ਹੁਣ ਤੱਕ ਕਿੰਨੀਆਂ 2 ਦਰਜਨ ਤੋਂ ਉੱਪਰ ਗ੍ਰਿਫਤਾਰ ਕਰ ਚੁੱਕੇ ਲੀਡਰ, 100 ਤੋਂ ਮਤਲਬ ਸੈਂਕੜੇ ਕਿਸਾਨਾਂ ਦੇ ਘਰਾਂ ਤੇ ਛਾਪੇ ਮਾਰ ਰਹੀ ਹੈ ਪੁਲਿਸ, ਤਲਾਸ਼ੀਆਂ ਲੈ ਰਹੀ ਹੈ, ਜਿਵੇਂ ਉਹ ਕੋਈ ਮੁਖਬਰ ਹੁੰਦੇ ਆ ਜਾਂ ਮਤਲਬ ਗੈਂਗਸਟਰ ਹੁੰਦੇ ਆ ਜਾਂ ਕੋਈ ਮਤਲਬ ਚਿੱਟੇ ਨਸ਼ਾ ਵੇਚਣ ਵਾਲੇ ਹੁੰਦੇ ਆ। ਇਹ ਕਿਸਾਨ ਲੀਡਰ ਹੈ, ਉਹਨਾਂ ਦੇ ਠੀਕ ਆ, ਤੁਸੀਂ ਅਰੈਸਟ ਕਰਨਾ ਉਹਨਾਂ ਨੂੰ ਕਰੋ, ਤਲਾਸ਼ੀ ਲੈਣ ਦਾ ਕੀ ਮਤਲਬ ਹੈ?
ਬਿਲਕੁਲ। ਉਹਨਾਂ ਨੇ ਇਹ ਵੀ ਕਿਹਾ ਕਿ ਤੁਹਾਡੇ ਚੋਂ ਤਾਂ ਅੱਧੇ ਖੇਤਾਂ 'ਚ ਜਾਂਦੇ ਵੀ ਨਹੀਂ ਹੋਣੇ, ਮੈਂ ਤਾਂ ਤੁਹਾਡਾ ਕਹਿੰਦੇ ਦੋਸਤ ਆ, ਭਰਾ ਆ, ਕਹਿੰਦੇ ਮੈਂ ਤਾਂ ਕਿਸਾਨ ਆ ਪੱਕਾ, ਮੈਂ ਤਾਂ ਹਰ ਵੇਲੇ ਖੇਤਾਂ 'ਚ ਜਾਂਦਾ ਰਹਿੰਦਾ, ਤੁਹਾਡੇ ਚੋਂ ਤਾਂ ਅੱਧੇ ਜਾਂਦੇ ਵੀ ਨਹੀਂ ਹੋਣੇ ਖੇਤਾਂ 'ਚ, ਕਹਿੰਦੇ ਵੀ ਕੀ ਕੰਮ ਹੁੰਦਾ ਕੀ ਨਹੀਂ ਹੁੰਦਾ।
ਇਹਨੂੰ ਕੀ ਪਤਾ ਇਸ ਗੱਲ ਦਾ? ਮੇਰੇ 20 ਕਿੱਲੇ ਕਣਕ ਬੀਜੀ ਹੋਈ ਆ, ਪਹਿਲਾਂ ਝੋਨਾ ਬੀਜਿਆ ਹੋਇਆ ਸੀ, 4 ਕਿੱਲੇ ਆਲੂ ਲਾਏ ਹੋਏ ਆ। ਇਹ ਕਿਵੇਂ ਕਹਿ ਸਕਦਾ ਕਿ ਸਾਨੂੰ ਪਤਾ ਨਹੀਂ ਇਹਦੇ ਬਾਰੇ? ਇਹ ਕੀ ਜਾਣਦਾ ਬਿਨਾਂ ਕਮੇਟੀ ਤੋਂ?
ਜੀ। ਹੁਣ ਤੁਹਾਡਾ 5 ਤਰੀਕ ਵਾਲਾ ਪ੍ਰੋਗਰਾਮ ਇਸ ਤਰੀਕੇ ਨਾਲ ਰਹੇਗਾ?
ਬਿਲਕੁਲ ਸਟੈਂਡ ਕਰਦਾ 5 ਤਰੀਕ ਵਾਲਾ ਸਾਡਾ ਪ੍ਰੋਗਰਾਮ।
ਠੀਕ ਹੈ ਜੀ, ਬਹੁਤ ਸ਼ੁਕਰੀਆ।
ਇਹ ਰੱਬ ਬਣ ਕੇ ਗੱਲ ਗੱਲ ਤੇ ਗਵਰਨਮੈਂਟ ਨੂੰ ਬਲੈਕਮੇਲ ਕਰਨ ਲੱਗ ਜਾਂਦੇ ਆ। ਜੇ ਚਾਰ ਬੰਦੇ ਇਹਨਾਂ ਦੇ ਪੈਸੇ ਲੈਂਦੇ, ਕਰਪਸ਼ਨ ਕਰਦੇ ਫੜੇ ਗਏ ਤਾਂ ਕਹਿੰਦੇ ਸਾਡੀ ਹੜਤਾਲ ਹੈ। ਚਲੋ ਰਹੋ ਹੜਤਾਲ ਤੇ ਫਿਰ।
ਮਾਨ ਸਾਹਿਬ, ਇਹ ਕਿਸਾਨਾਂ ਦਾ ਇਸ਼ੂ ਹੈ, ਕਿਸਾਨਾਂ ਦਾ ਕੀ ਕਹੋਗੇ? ਕਿਸਾਨ ਧਰਨੇ
ਉਹਨਾਂ ਨੂੰ ਦੇਖੋ, ਕਿਸਾਨਾਂ ਨੂੰ ਵੀ ਮੈਂ ਕੱਲ ਕਿਹਾ ਕਿ ਤੁਹਾਡੀਆਂ ਰੋਜ਼ ਦੀਆਂ ਰੇਲ ਰੋਕੋ, ਸੜਕ ਰੋਕੋ, ਪਾਈਪ ਰੋਕੋ, ਆ ਰੋਕੋ, ਉਹ ਰੋਕੋ ਕਰਕੇ ਨੁਕਸਾਨ ਹੋ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ, ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ। ਪੰਜਾਬ ਵੈਸੇ ਵੀ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ। ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ।
ਕਿਸਾਨ ਕਹਿੰਦੇ ਡਿਟੇਨ ਕੀਤਾ ਜਾ ਰਿਹਾ ਹੈ ਕਿਸਾਨਾਂ।
ਕਰਾਂਗੇ ਜੀ, ਕਰਾਂਗੇ, ਪਰ ਪੰਜਾਬ ਚੱਲੂਗਾ।
ਸੀਐਮ ਸਾਹਿਬ, ਅਸਲ 'ਚ ਗੱਲ ਕੀ ਹੋਈ ਸੀ ਕੱਲ?
ਇੱਥੇ 3.5 ਕਰੋੜ ਬੰਦੇ ਦਾ ਕਸਟੋਡੀਅਨ ਆ ਮੈਂ, ਮੈਨੂੰ ਸਾਰਿਆਂ ਨੂੰ ਦੇਖਣਾ ਪੈਣਾ ਜੀ।
ਉਹ ਕਹਿੰਦੇ ਬਦਤਮੀਜ਼ੀ ਕੀਤੀ ਕਿਸਾਨਾਂ ਨਾਲ ਕਿਸਾਨ ਕਹਿੰਦੇ,
ਕੱਲ ਕਹਿੰਦੇ ਵੀ ਉੱਠ ਕੇ ਚੱਲ ਗਏ ਮੀਟਿੰਗ। ਸੀਐਮ ਸਾਹਿਬ, ਹੋਇਆ ਕੀ ਸੀ ਅਸਲ? ਥੋੜਾ ਬਰੀਫ ਕਰ ਦਿਓ, ਅਸਲ ਕੱਲ ਹੋਇਆ ਕੀ ਸੀ?
ਉਹ ਕਹਿੰਦੇ ਜੋ ਕਰਨਾ ਕਰ ਲਓ ਇੱਧਰ।
ਮੈਂ ਪੁੱਛਿਆ ਵੀ ਪਰਸੋਂ ਵਾਲੇ ਮੋਰਚੇ ਦਾ ਕੀ ਬਣਾ, ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ। ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਿਉਂ ਬਿਠਾਈ ਰੱਖਿਆ ਤੁਸੀਂ?
ਸੀਐਮ ਸਾਹਿਬ, ਕਿੰਨਾ ਨੁਕਸਾਨ ਹੋਇਆ ਹੁਣ? ਕਿਉਂਕਿ ਕੱਲ ਜਿਹੜੀਆਂ ਮੰਗਾਂ ਤੇ ਗੱਲਬਾਤ।
ਇੱਕ ਮਿੰਟ, ਮੈਂ ਹੁਣ ਜੇ ਸਵਾਲ ਹੀ ਪੁੱਛ ਲਿਆ, ਆਪਦੇ ਸਵਾਲ ਨੂੰ ਆਪ ਹੀ ਟੋਕੀ ਜਾਂਦਾ।
ਸੁਣ ਲਓ, ਸੁਣ ਲਓ, ਬੋਲੀ ਬੋਲ ਜੀ ਸਰ, ਇੱਕ ਮਿੰਟ ਯਾਰ ਪਲੀਜ਼। ਜੀ ਸਰ ਜੀ।
ਮੈਂ ਕਿਹਾ ਜੀ ਪਰਸੋਂ ਵਾਲੇ ਮੋਰਚੇ ਦਾ ਕੀ ਬਣੂਗਾ? ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ। ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਾਹਦੇ ਵਾਸਤੇ ਬਿਠਾਇਆ ਇੱਥੇ?
ਜੀ।
ਮੇਰੇ ਨਾਲੇ ਮੰਗਾਂ ਤਾਂ ਮੇਰੇ ਨਾਲ ਸੰਬੰਧਿਤ ਹੀ ਹੈ ਨਹੀਂ, ਸਾਰੀਆਂ ਸੈਂਟਰ ਨਾਲ ਨੇ। ਮੋਰਚਾ ਜਾਰੀ ਰਹੂਗਾ, ਪਰ ਤੁਹਾਡੇ ਨਾਲ ਗੱਲ ਕਰ ਲਾਂਗੇ 2.5 ਘੰਟੇ, 3 ਘੰਟੇ, 4 ਘੰਟੇ, ਹਨਾ? ਇਹ ਕੋਈ ਗੱਲ ਹੈ? ਇਹ ਕੋਈ ਬੰਦਿਆਂ ਵਾਲੀ ਗੱਲ ਹੈ?
ਸਰਕਾਰ ਨੂੰ ਬਦਨਾਮ ਕਰ ਰਹੇ ਸਰਕਾਰ ਨੂੰ।
ਹਾਂਜੀ।
ਬਦਨਾਮ
ਨਹੀਂ, ਕੋਈ ਗੱਲ ਹੈ? ਪਹਿਲਾਂ ਇਹ ਦੱਸੋ ਮੈਨੂੰ।
ਬਦਤਮੀਜ਼ੀ ਕੀਤੀ ਜੀ।
ਮੈਂ
ਉੱਠ ਕੇ ਚਲੇ ਗਏ ਜੀ ਕੱਲ।
ਮੈਂ ਉੱਠ ਕੇ ਆਇਆ ਜੀ।
ਜੀ।
ਹਾਂਜੀ।
ਇਹੀ ਗੱਲ ਕਹਿੰਦੇ।
ਮੈਂ ਇਹ ਕਹਿ ਕੇ ਆਇਆ ਕਿ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਆਹ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ, ਉਹ ਕਹਿੰਦੇ ਜੇ ਅਸੀਂ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ ਮੈਂ ਕਿਹਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ, ਮੈਂ ਉਦੋਂ ਪਹਿਲਾਂ ਬਿਨਾਂ ਮੋਰਚਾ ਤੋਂ ਵੀ ਤੁਹਾਨੂੰ ਮਿਲਦਾ ਰਿਹਾ।
ਜੀ।
ਮੈਂ ਤੁਹਾਡਾ ਮਿੱਤਰ ਕੀੜਾ, ਮੈਂ ਆਪ ਕਿਸਾਨੀ ਨੂੰ ਸੰਬੰਧ ਰੱਖਦਾ। ਤੁਹਾਡੇ ਤੋਂ ਸ਼ਾਇਦ ਘੱਟ ਖੇਤ ਗਏ ਹੋਣੇ, ਮੈਂ ਜ਼ਿਆਦਾ ਖੇਤ ਜਾਂਦਾ, ਠੀਕ ਹੈ ਨਾ? ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ। ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਂਸਲ ਹੈ ਤੇ ਮੋਰਚਾ ਲਾ ਲਓ।
ਸਰ, ਜਿਹੜੀਆਂ ਪੰਜ ਫਸਲਾਂ ਦੇ ਉੱਤੇ ਐਮਐਸਪੀ, ਸੀਐਮ ਸਾਹਿਬ, ਜਿਹੜੀ ਪੰਜ ਫਸਲਾਂ ਤੇ ਐਮਐਸਪੀ ਦੀ ਗੱਲ ਹੋਈ ਸੀ ਉਹ
ਚੱਲ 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 ਅੱਗੇ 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 ਵਿਜੇ, ਇੱਕ ਮਿੰਟ, ਆਰਾਮ ਨਾਲ।
ਘਬਰਾਓ ਨਾ, ਆਰਾਮ ਨਾਲ ਕਰੋ। ਮੇਰੇ ਨੰਬਰ ਤੇ ਭੇਜੋ। ਕੋਈ ਨਾਮ ਭਰ ਲਓ, ਰਾਮ ਸਿੰਘ, ਸ਼ਾਮ ਸਿੰਘ।
ਨਹੀਂ, ਮੈਂ ਸਮਝ ਗਿਆ, ਮੈਂ ਸਮਝ ਗਿਆ। ਤੁਸੀਂ ਮਤਲਬ ਕਿਤੇ ਵੀ ਭੇਜ ਸਕਦੇ ਹੋ ਸਿਲੈਕਟ ਕਰਕੇ ਨਾ।
ਸਕੈਨਰ ਆਉਂਦਾ, ਸਕੈਨ ਹੋਣ ਤੋਂ ਬਾਅਦ ਸਰ, ਜਦੋਂ ਸਕੈਨ ਕੰਪਲੀਟ ਹੋ ਜਾਂਦਾ, ਐਪਲੀਕੈਂਟ ਦੇ WhatsApp ਤੇ ਫਰਦ ਚਲੀ ਜਾਂਦੀ ਹੈ, ਉਹ ਪ੍ਰੋਪਰ ਵੈਲਿਡ ਹੈ।
ਓਕੇ।
जिसने लेनी अपना मोबाइल नंबर वगैरह पाएगा, वो OTP आएगा तो उसके मोबाइल नंबर पे फर्द आ जाएगी।
ਕਿਊ ਹੈ
ਹੋ ਗਿਆ, ਮੈਂ ਸਮਝ ਗਿਆ, ਮੈਂ ਸਮਝ ਗਿਆ। ਹਾਂ, ਇਹ ਆ ਗਈ, ਸੇਵ ਹੋ ਗਈ।
ਇੱਧਰੋਂ ਸਰ ਪੇਮੈਂਟ ਹੋ ਗਈ ਸੀਗੀ।
ਇੱਥੋਂ ਤੁਸੀਂ ਫਿਰ ਉਹਨੂੰ ਫਾਰਵਰਡ ਕਰ ਦਿਓ।
ਹਾਂਜੀ ਸਰ, ਇੱਥੋਂ WhatsApp ਤੇ ਮੈਸੇਜ ਚਲਾ ਜਾਏਗਾ ਸਰ ਬਸ।
ਲੈ।
ਇੱਕ ਵਾਰ ਖੋਲ ਕੇ QR code ਦਿਖਾ ਦਿਓ। ਆਹ ਫਰਦ ਜਨਰੇਟ ਹੋ ਜਾਏ ਸਰ। ਠੀਕ ਮੈਂ ਸਰ ਇਹਦਾ ਪ੍ਰਿੰਟ ਦਿਖਾ ਦਿੰਦਾ ਤੁਹਾਨੂੰ, ਇਹਦੇ ਵਿੱਚ ਲਿਖਿਆ ਆ ਗਿਆ ਸਰ, ਤਾਂ QR code scan ਕਰਕੇ
ਬਹੁਤ ਵਧੀਆ।
ਬਾਈ ਕਰ ਬਾਈ, ਫੋਟੋ ਵਾਲਾ ਕਰੋ ਬਾਈ, ਫੋਟੋ ਉਹਨੇ ਬਲੇ ਪਤਾ।
ਥੋੜੀਆਂ ਰੇਡੀਆਂ ਬਹੁਤ ਕਰਾਈਆਂ ਜੀ।
ਦੀਪਕ ਜੀ।
ਇੱਕ ਮਿੰਟ, ਇੱਕ ਮਿੰਟ।
ਕੱਲ ਕਾਂਗਰਸ ਨੇ ਆਪਣੇ ਆਫੀਸ਼ੀਅਲ ਪੇਜ ਤੇ ਪਾਇਆ ਜੀ। ਇਹ ਦੇਖੋ ਜੀ, ਇਹਨਾਂ ਨੇ ਆਫੀਸ਼ੀਅਲ ਪੇਜ ਤੇ ਪਾਇਆ ਵੀ ਮੁੱਖ ਮੰਤਰੀ ਨੇ ਜਸਵਿੰਦਰ ਨੂੰ ਕਿਹੜੇ ਜ਼ਿਲ੍ਹੇ ਦਾ ਐਸਐਸਪੀ ਲਾਇਆ।
ਕਿਉਂ ਲਾਇਆ ਜੀ?
ਇਹ ਪਰਸ ਜਿਹੜਾ ਆਪ ਜੀ ਨੇ ਕਿਹਾ ਸੀ ਵੀ ਜਸਵਿੰਦਰ ਨੂੰ ਲਾਵਾਂਗੇ ਕ੍ਰਿਕਟਰ ਨੂੰ, ਇਹ ਕਾਂਗਰਸ ਨੇ ਆਪਣੇ ਆਫੀਸ਼ੀਅਲ ਪੇਜ ਤੇ ਪਾਇਆ ਜੀ।
ਮੇਰੇ ਤੇ ਛੱਡ ਦਿਓ।
ਭਾਜੀ, ਇੱਥੇ ਖਰੜ
ਮੇਰੇ ਤੇ ਛੱਡ।
ਭਾਜੀ, ਖਰੜ ਸਾਡੀ ਦਸ਼ਮੇਸ਼ ਨਗਰ ਪਾਰਕ ਤੇ ਕਬਜ਼ਾ ਕਰ ਲਿਆ ਜੀ ਡੀਲਰਾਂ ਨੇ।
ਆ ਡੀਸੀ ਸਾਹਿਬ।
ਇਹ ਬੇਨਤੀ ਆ, ਕੋਈ ਸੁਣਵਾਈ ਨਹੀਂ ਹੋਈ, ਐਮਐਲਏ ਨੇ ਕੋਈ ਸੁਣਵਾਈ ਨਹੀਂ।
ਮੈਂ ਆਪੇ ਕਰ ਦੂੰ।
ਮੈਨੂੰ 2 ਮਿੰਟ ਉੱਥੇ ਮਿਲ ਲੈਣ ਤੋਂ ਸਾਡੇ ਬੇਨਤੀ ਹੈ।
7 ਤਰੀਕ ਤੋਂ ਬਾਅਦ, 7 ਤੋਂ ਬਾਅਦ ਨੰਬਰ ਹੈਗਾ ਹੋ ਜਾਣਾ ਬਸ ਜਸਿੰਦਰ ਦਾ ਨੰਬਰ
ਨਹੀਂ, ਇਹ ਤਾਂ ਗੱਲ ਤਾਂ ਕਰ ਸਰ, ਮੈਂ ਨਸ਼ਾ ਛੁਡਾਊ ਮੁਲਾਜ਼ਮ, ਜੂਨੀਅਰ ਮੁਲਾਜ਼ਮ ਹਾਂ ਜੀ, ਬਹੁਤ ਸਾਲ ਹੋ ਗਏ, ਤਨਖਾਹ ਨਹੀਂ ਵੱਧਦੀ, ਕਰੋ ਜੀ ਸਾਰਾ ਕੁਛ, ਟਾਈਮ ਦਿਓ ਜੀ ਤੁਸੀਂ ਸਾਨੂੰ ਮਿਲਣ ਦਾ ਜੀ।
ਚਲੋ ਚਲੋ ਚਲੋ, ਅੱਗੇ ਚਲੋ, ਅੱਗੇ ਚਲੋ, ਅੱਗੇ ਚਲੋ।
ਇਹ ਕੀ ਹੈ? ਇਹ ਕੀ ਹੈ? ਇਹ ਕਿਉਂ ਲੱਗੀ ਹੋਈ ਸਟੇ? ਨਹੀਂ, ਕੋਰਟ ਚੱਲਦਾ ਕੇਸ, ਕੋਰਟ ਚੋਂ ਲੈਣਾ ਪੈਣਾ। ਨਹੀਂ, ਕੋਈ ਨਹੀਂ, ਮੈਂ ਕਹਿ ਦਿੰਦਾ, ਮੈਂ ਡੀਸੀ ਨੂੰ, ਡੀਸੀ ਸਾਹਿਬ ਆ ਦੇਖ ਲਈ, ਡੀਸੀ ਸਾਹਿਬ ਨੂੰ ਦੇ ਦਾਂਗਾ।
ਕਿਹਦਾ ਮੈਡਮ ਤੁਹਾਡੇ?
ਤੁਸੀਂ ਕੱਲ ਨੂੰ ਬੁਲਾ ਲੈਣਾ ਡੀਸੀ ਮੋਹਾਲੀ।
ਸਵੇਰੇ 10 ਵਜੇ।
ਆ ਮੋਹਾਲੀ ਡੀਸੀ।
ਮੈਡਮ, ਸਵੇਰੇ 10 ਵਜੇ ਆ ਜਾਓ, ਠੀਕ ਹੈ?
ਸਾਨੂੰ ਦਿਓ ਜੀ ਟਾਈਮ, ਕਿਰਪਾ ਕਰੋ ਜੀ।
ਹਾਂਜੀ।
ਤੁਹਾਡੀ ਹੈ ਮੇਰੇ ਕੋਲ ਐਪਲੀਕੇਸ਼ਨ।
ਟਾਈਮ ਨਹੀਂ ਮਿਲਦਾ ਜੀ।
ਹਾਂ।
ਤੇ ਲੋਕ ਖੁਸ਼ ਹੋਣੇ ਚਾਹੀਦੇ ਜੀ। ਮੇਰਾ ਫਰਜ਼ ਬਣਦਾ, ਮੇਰਾ ਫਰਜ਼ ਬਣਦਾ, ਮੈਂ ਲੋਕਾਂ ਦੁਆਰਾ ਚੁਣਿਆ ਹੋਇਆ ਤਾਂ ਮੇਰਾ ਫਰਜ਼ ਬਣਦਾ ਮੈਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਬਿਲਕੁਲ ਜੜੋਂ ਮਤਲਬ ਪਛਾਣਾ ਤੇ ਉਹਨਾਂ ਨੂੰ ਖਤਮ ਕਰਾਂ, ਮੇਰਾ ਫਰਜ਼। ਛੁੱਟੀ ਤੇ ਰਹਿਣ ਦਿਓ।